ਉਹ ਵੇਖ ਲੈ, ਉਹ ਐਵੇਂ ਨਾਰੇ ਲਾਈ ਜਾਂਦੇ, ਦੱਸ ਮੈਨੂੰ ਉਹਨਾਂ ਦੀ ਸਮਝ ਨਹੀਂ ਆਉਂਦੀ। ਭੈਣ ਦੇ ਕਿਸਾਨ ਆ ਕਿ ਅੱਤਵਾਦੀ ਆ? ਜਾ ਘੱਗਰ ਦੇ ਨੇੜੇ ਚੱਲਦੇ, ਕੋਈ ਚੱਕਰ ਨਹੀਂ, ਆ ਜਾ ਤੂੰ।
ਗੋਲੇ ਜੀ।
ਤੁਹਾਨੂੰ ਵਿਖਾਉਣੇ ਨੌਜਵਾਨ ਯਾਰ ਡਰਦੀ ਨਹੀਂ, ਜਨੂਨ ਹੀ ਬੜਾ ਮਹਾਂਵੀਰ ਯਾਰ, ਹਨਾ। ਤੇ ਆ ਗਰੀਬ ਦੀ ਕਣਕ ਜੀ ਮਿੱਧਤੀ, ਚਲੋ ਕੋਈ ਗੱਲ ਨਹੀਂ, ਕਿਸਾਨੀ ਦੀ ਬਲੀ ਚੜ ਗਈ ਹੈ ਜੀ, ਪਰ ਇਸ ਦਾ ਇਹਨੂੰ ਫਲ ਬਹੁਤ ਮਿਲੂਗਾ। ਵੇਖੋ ਜੀ ਸਾਹਮਣੇ, ਉਹ ਵੇਖੋ ਜੀ ਸਾਹਮਣੇ ਫੌਜ ਤੇ ਮੰਜ਼ਰ ਬੇਹੱਦ ਖਤਰਨਾਕ। ਆ ਜਾਓ ਜੀ, ਬਿਲਕੁਲ ਅਸੀਂ ਨੇੜੇ ਆ ਤੇ ਅਸੀਂ ਤੁਹਾਨੂੰ ਨੇੜਿਓਂ ਜਾ ਕੇ ਵਿਖਾਉਣੇ ਜੇ ਅਥਰੂ ਗੈਸ ਦੇ ਗੋਲੇ ਨਾ ਸੱਟੇ, ਗੋਲੀਆਂ ਨਾ ਚਲਾਈਆਂ। ਦੇਖੋ ਜੀ ਫੌਜ ਪੂਰੀ, ਇਹ ਨਹੀਂ ਫੌਜ ਉਧਰ ਵੀ ਲੱਗੀ ਹੋਈ ਜੀ, ਉਹ ਵੇਖੋ, ਉਹ ਵੇਖੋ ਜੀ, ਉਹ ਫੌਜ ਲੱਗੀ ਹੋਈ ਇੱਧਰ ਵੀ ਬਈ, ਪੂਰੀ ਫੌਜ ਲੱਗੀ ਹੋਈ ਥੱਲੇ ਤੱਕ ਪੂਰੀ, ਉਧਰ ਵੀ ਖੜੇ ਹੋਏ ਆ ਨਾ।
ਹਾਂ ਬਾਈ, ਉੱਤੇ ਥੱਲੇ ਤੱਕ ਉਹ ਫੌਜ ਹੈ, ਉਹ ਸਿਰੇ ਤੱਕ ਉੱਪਰ ਮਿਲਟਰੀ ਹੈ ਬਾਈ, ਪੁਲ ਦੇ ਉੱਤੇ।
ਹਾਂ, ਉਹ ਉੱਤੇ ਉੱਪਰ ਬਹੁਤ ਤਗੜਾ ਹਨਾ ਯਾਰ, ਕੀ ਬੈਰੀਕੇਡ ਇਹਨਾਂ ਨੇ ਪਰ ਨਾਲੋਂ ਤਗੜੇ ਲਾਏ ਨੇ।
ਹਾਂ ਬਾਈ ਹਾਂ,
ਮੈਂ ਨਾ 9-9 10-10 ਬੈਰੀਕੇਡ ਲੱਗੇ ਹੋਣਗੇ ਹਨਾ।
ਕਿਆ ਪਤਾ ਬਾਈ, ਜੇ ਤੋੜਨ ਤੇ ਆ ਕੇ ਫਿਰ ਤਾਂ ਯਾਰ ਕੀ ਹੈ ਭੈਣ ਚੋ, ਇੱਕ ਕੀ 10।
ਇਹ ਤਾਂ ਜੇ ਇੱਕੇ ਵਾਰੀ ਪੈ ਜਾਣ ਨਾ ਫੇਰ ਆ, ਇੱਕੇ ਵਾਰੀ ਪੈਂਦੇ ਨਹੀਂ ਨਾ, ਕਿਉਂਕਿ ਐ ਨਾ ਵੀ
ਇਹਨਾਂ ਨੇ ਪਿੱਛੇ ਹਟ ਜਾਣਾ ਬਾਈ ਜੇ ਪਬਲਿਕ ਭੱਜ ਕੇ ਅੱਗੇ ਆ ਗਈ,
ਹਾਂ
ਕਾਲੋ ਉਹਦੇ ਕੰਟੇਨਰ ਰੱਖਣ ਦੇ ਵਿੱਚ।
ਕੰਟੇਨਰ ਚੱਕ ਚੱਕ ਕੇ ਹੀ, ਉਹ ਵੇਖੋ ਜੀ ਕੰਟੇਨਰ ਰੱਖੀ ਜਾਂਦੇ ਆ ਜੀ ਵਿੱਚ ਚੱਕ ਚੱਕ ਕੇ ਕੰਟੇਨਰ। ਦੇਖੋ ਦੋਸਤੋ ਤੁਸੀਂ
ਵਿੱਚ ਮਿੱਟੀ ਭਰ ਦੇਣੀ ਬਾਈ ਇਹਨਾਂ ਨੇ।
ਵੀ ਕੀ ਇਹਨਾਂ ਦੇ ਸੋਚ ਵੇਖੋ ਜੀ ਇਹਨਾਂ ਦੀ ਕਿਸਾਨ ਪ੍ਰਤੀ। ਤੇ ਆਹ ਜੀਸੀਬਾਂ ਲਿਆ ਕੇ ਰੱਖੀਆਂ ਨੇ ਜਿਵੇਂ, ਉਹ ਦੇਖੋ ਜੀ ਪੂਰੀ ਤਿਆਰੀ 'ਚ ਨੇ। ਤੇ ਇੱਧਰ ਵੇਖੋ ਜੀ, ਇੱਧਰ ਫੌਜ ਪੂਰੀ, ਇੱਧਰ ਬਿਲਕੁਲ ਨੇੜੇ ਤੋਂ ਤਸਵੀਰਾਂ ਲਈਆਂ ਜੀ ਆਪਾਂ ਜਾ ਕੇ। ਤੇ ਚਲੋ ਜੀ ਚੱਲਦੇ ਹਾਂ ਜੀ ਵਾਪਸ, ਬਾਕੀ ਤੁਹਾਨੂੰ ਦਿਖਾਤੇ ਜੀ ਮਨਸੂਬੇ ਫੌਜ ਨੇ, ਸਰਕਾਰ ਨੇ, ਹਰਿਆਣਾ ਸਰਕਾਰ ਦੇ ਬਾਰਡਰ ਤੇ ਅਸੀਂ। ਤੇ ਮੈਂ ਵੀ ਨੌਜਵਾਨਾਂ ਦਾ ਹੌਸਲਾ ਬੜਾ ਤਗੜਾ ਜਿਹੜੇ ਇੱਥੋਂ ਤੱਕ ਮੈਨੂੰ ਵੀ ਲਾਏ ਤੇ ਆਪ ਵੀ ਆ ਗਏ ਨੇ। ਹਾਂਜੀ ਲਓ ਜੀ ਲਓ, ਉੱਧਰ ਵੇਖੋ ਜੀ ਤੁਹਾਡੇ
ਪਾਏਗਾ ਬਾਈ।
ਹੋਰ।
ਕਿਹੜਾ ਚੈਨਲ?
ਹਾਂ ਪੇਜ ਆ ਵੀਰੇ, Nimana Malhi ਪੇਜ ਆ, ਚੈਨਲ ਵੀ Nimana Malhi ਆ, Nimana Malhi ਪੰਜਾਬੀ ਚ ਆ।
ਮਾਣਾ ਵੱਲ Nimana Malhi.
ਹਾਂ
ਹੈਲੋ ਗਾਇਸ।
ਬਾਬੇ ਬੜਾ ਖਤਰਨਾਕ ਮੰਜ਼ਰ ਹੈ ਯਾਰ, ਹੈਂ ਨਹੀਂ ਲੰਘਣ ਦਿੰਦੇ।
ਹਾਂਜੀ ਹਾਂ ਜੀ, ਪੂਰਾ ਸਾਰੇ ਜਿੰਨੇ ਕੁੱਤੇ ਕੰਮ ਹੈ ਸਾਰੇ ਕਰ ਲਏ ਸਰਕਾਰ ਨੇ।
ਫੇਸਬੁੱਕ ਪਾ ਬਾਈ ਕਿ YouTube ਪਾ?
ਫੇਸਬੁੱਕ ਪੇ
ਫੇਸਬੁੱਕ 'ਪਾ ਪੇਜ ਹੈ।
YouTube ਪਾ ਨਹੀਂ ਹੈਗਾ।
ਨਾ, ਉਹ ਵੇਖੋ
ਜਿੰਨੇ ਰਹਿੰਦੇ ਹੁੰਦੇ ਕੁੱਤੇ ਕੰਮ ਹਜੇ ਸਾਰੇ ਕਰੇ ਹੀ ਸਰਕਾਰ।
ਉਧਰ ਵੀ ਹੌਸਲੇ ਦੇਈ ਜਾਂਦੇ ਆ, ਉਧਰ ਵੀ ਪੂਰੇ ਹਨਾ।
ਕਰ ਲਓ ਰੀਸ ਕਿਸਾਨਾਂ ਕੀ ਪਾ।
ਉਹ ਵੇਖ ਲੈ, ਉਹ ਐਵੇਂ ਨਾਰੇ ਲਾਈ ਜਾਂਦੇ, ਦੱਸ ਮੈਨੂੰ ਉਹਨਾਂ ਦੀ ਸਮਝ ਨਹੀਂ ਆਉਂਦੀ। ਭੈਣ ਦੇ ਕਿਸਾਨ ਆ ਕਿ ਅੱਤਵਾਦੀ ਅਸੀਂ? ਚਲੋ ਯਾਰ, ਚੱਲ ਓਏ ਓਏ, ਚੱਲ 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 ਚੱਲ, ਚਲੋ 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 ਮਹਾਂਵੀਰ।